ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਆਹ ਝੋਟੀ ਆਪਣੀ ਗਈ ਤੀ BFA ਮੇਲੇ ਤੇ, ਜਿਹੜੀ ਨੇ 12.5 ਕਿਲੋ ਦੁੱਧ ਕੱਢ ਕੇ 8ਵਾਂ ਸਥਾਨ ਪ੍ਰਾਪਤ ਕੀਤਾ ਦੋ ਦੰਦ ਝੋਟੀਆਂ ਦੇ ਵਿੱਚ। ਤੇ ਇੱਕ ਝੋਟੀ ਗੋਪੀ ਵਨ ਦੀ ਮੇਰੀ ਭੈਣ ਕੇ ਘਰੋਂ ਗਈ ਤੀ, ਉਹਨੇ ਮੈਨੂੰ 14.5 ਕਿਲੋ ਦੁੱਧ ਕੱਢ ਕੇ 4 ਮਹੀਨਿਆਂ ਦੀ ਸੂਈ ਨੇ ਚੌਥਾ ਸਥਾਨ ਪ੍ਰਾਪਤ ਕੀਤਾ ਗਾ ਮੇਰੇ ਹਿਸਾਬ ਨਾਲ, ਜਾਣੀ ਚੌਥੇ ਸਥਾਨ ਤੇ ਰਹੀ ਆ ਉਹ ਝੋਟੀ ਆਪਣੀ ਦੋ ਦੰਦ ਦੇ ਵਿੱਚ। ਤਾਂ ਦੋ ਝੋਟੀਆਂ ਗਈਆਂ ਤੀ ਗੋਪੀ ਵਨ ਦੀਆਂ। ਇੱਕ ਬਾਈ ਕਮਲਜੀਤ ਸਿੰਘ ਗਿੱਲ ਕੋਲੇ, ਲੁਧਿਆਣੇ ਵਾਲੇ ਕੋਲੇ ਗੰਗੋਤਰੀ ਮੱਝ ਆ, ਜਿਹੜੀ ਮਿੱਤਰੋ ਧਨੌਲੇ BFA ਮੇਲੇ ਦਾ ਫੋਰਡ ਟਰੈਕਟਰ ਵਿਨਰ ਹੈ, ਠੀਕ ਆ। ਤੇ ਗੋਪੀ ਵਨ ਦੀ ਧੀ ਉਹ ਆ ਜਿਹੜੀ ਨੇ ਪ੍ਰਾਈਵੇਟ ਝੋਟਿਆਂ ਦੇ ਵਿੱਚ ਸਭ ਤੋਂ ਪਹਿਲਾਂ ਫੋਰਡ ਜਿੱਤਿਆ, ਠੀਕ ਆ। ਤਾਂ ਗੋਪੀ ਵਨ ਦੇ ਜਿਹੜਾ ਰਿਜ਼ਲਟ ਆ ਦੋਸਤੋ, ਉਹ ਤੁਸੀਂ ਕਿਸੇ ਵੀ ਮੱਝ 'ਚ ਟੀਕਾ ਲਾਓ, ਤੁਹਾਡੇ ਕੋਲੇ ਖੜਾ ਗੋਪੀ ਵਨ ਹੋਣਾ। ਬਾਕੀ ਇਹ ਆਪਣੀ ਮਿਲਕ ਮਸ਼ੀਨ ਬੈਠੀ ਆ, ਜਿਹਨੇ ਦੋਸਤੋ ਅਗਲਾ ਕਹਿੰਦਾ ਉਹਨਾਂ ਨੇ ਦੁੱਧ ਕਿੱਥੇ ਚਵਾਇਆ, ਤਾਂ ਮੇਰੇ ਪੇਜ ਤੇ ਜਾ ਕੇ ਦੇਖ ਸਕਦੇ ਹੋ ਤੁਸੀਂ। ਜਾਣੀ ਕਈ ਦਿਨ 20 ਪਲੱਸ, ਬਾਕੀ ਦਾ ਇੱਕ ਹਫ਼ਤੇ ਦੀ ਚਵਾਈ ਦੇ ਵਿੱਚ 19 ਕਿਲੋ 400 ਗ੍ਰਾਮ ਦੁੱਧ ਕੱਢ ਕੇ ਆਪਾਂ ਨੂੰ ਬਹੁਤ ਕੁਛ ਦਿੱਤਾ ਤੇ 8-0 ਫੈਟ ਆਈ ਆ। ਤੇ ਮੱਝ ਦਾ ਕੋਈ ਮੁੱਲ ਨਹੀਂ। ਸਾਰੇ ਭਰਾ ਪੁੱਛਦੇ ਸੀ ਵੀ ਡਾਕਟਰ ਕਿੰਨੇ ਪੈਸੇ ਲੈਣੇ ਆ, ਵੇਚਣੀ ਆ, ਪਰ ਇਹ ਆਪਣੀ ਮੱਝ ਆਪਣੇ ਘਰ ਦਾ ਸ਼ਿੰਗਾਰ ਆ, ਆਪਾਂ ਕਦੇ ਵੀ ਨਹੀਂ ਵੇਚਣੀ, ਇਹ ਆਪਣੇ ਘਰੇ ਰਹੂਗੀ, ਠੀਕ ਹੈ ਨਾ। ਬਾਕੀ ਦੋਸਤੋ ਆ ਬੈਠੀ ਆ ਕਸੀਟੋ ਮੱਝ, ਬਾਈ Pritpal singh ਆਇਆ ਆਪਣੇ ਕੋਲੇ ਗੋਪੀ ਵਨ ਦਾ ਸੀਮਨ ਲੈਣ। ਤੀਜਾ ਚੌਥਾ ਗੇੜਾ ਗਾ ਬਾਈ Pritpal singh ਦਾ, ਨਾਲੇ ਬਾਈ ਚੀਮਾ ਲੈ ਕੇ ਜਾਊਗਾ, ਠੀਕ ਆ, ਪ੍ਰੇਮ ਸਿੰਘ ਚੀਮਾ। ਹਾਂ ਵੀ Pritpal singh, ਕਿਵੇਂ ਆ ਗੋਪੀ ਵਨ ਦੇ ਸੀਮਨਾਂ ਦੀ ਡਿਮਾਂਡ ਹੁਣ?
ਗੋਪੀ ਡਿਮਾਂਡ ਬਹੁਤ ਹੋ ਗਈ ਜੀ, ਲੋਕ ਬਹੁਤ ਮੰਗ ਰਹੇ ਨੇ ਹੁਣ। ਬਾਕੀ ਮੇਲਾ ਲੰਘ ਕੇ ਹਟਿਆ BFA ਦਾ, ਹੁਣ ਲੋਕ ਵੱਧ ਮੰਗ ਰਹੇ ਨੇ। ਤੇ ਬਾਕੀ ਲੋਕ ਮੰਗ ਤਾਂ ਆਪਾਂ ਕਹਿੰਦੇ ਲੈਣ ਆਉਣੇ ਆ, ਨਹੀਂ ਆਪਣੇ ਤਾਂ ਕੀ ਲੋੜ ਤੀ ਹੈ ਨਾ ਜੀ। ਵਧੀਆ ਰਿਜ਼ਲਟ ਆ ਰਹੇ ਨੇ ਬੱਚੀ ਦੇ।
ਦੋਸਤੋ ਆਹ ਕੱਟੀ ਖੜੀ ਆ ਰਤਨ ਬੁੱਲ ਦੀ, ਇਹ ਆਪਾਂ ਨੇ ਮੇਲੇ 'ਚ ਪਾਈ ਤੀ, ਪਰ ਕਿਸੇ ਨੰਬਰ ਤੇ ਨਹੀਂ ਆਈ ਬੱਚਿਆਂ 'ਚ। ਜੇ ਲੋਕਾਂ ਨੂੰ ਲੱਗਦਾ ਵੀ ਡਾਕਟਰ ਨੇ ਫਰਮਾਇਸ਼ ਲਾਈ ਹੁੰਦੀ ਤਾਂ ਆਹ ਕੱਟੀ ਪਹਿਲੇ ਨੰਬਰ ਤੇ ਹੁੰਦੀ। ਪਿੱਛੇ ਨੂੰ ਕਰੀਂ ਮਾੜੀ ਜਿਹੀ ਨੂੰ ਪ੍ਰੇਮ, ਤੇ ਇਹਦਾ ਤੁਸੀਂ ਖੁਦ ਦੇਖ ਲਓ ਵੀ ਕਿਤੇ ਲੱਤ 'ਚ, ਕਿਤੇ ਪੈਰ 'ਚ, ਕਿਤੇ ਬਾਂਹ 'ਚ ਕੋਈ ਨੁਕਸ ਹੋਵੇ। ਦੇਖੋ ਕੱਟੀ ਦੀ ਬਣਤਰ ਦੇਖੋ ਪਹਿਲਾਂ ਤਾਂ ਸਾਰੀ ਦੀ, ਠੀਕ ਹੈ ਨਾ, ਕੱਲੀ ਕੱਲੀ ਬਣਤਰ ਦੇਖ ਲਓ ਕੱਟੀ ਦੀ, ਐ ਪਾਇਆ ਘੋੜਿਆਂ ਵਰਗੇ ਪੈਰ ਸਿੱਧੇ ਚਾਰੇ ਦੇ ਚਾਰੇ। ਤਾਂ ਇਹ ਕੱਟੀ ਆਪਣੀ ਕਿਸੇ ਨੰਬਰ ਤੇ ਨਹੀਂ ਆਈ। ਇਹ ਦੱਸਦੇ ਹੋਏ ਵੀ ਸਾਨੂੰ ਫਖਰ ਮਹਿਸੂਸ ਹੁੰਦਾ ਵੀ ਸਾਡੀ ਕੱਟੀ ਕਿਸੇ ਨੰਬਰ ਤੇ ਨਹੀਂ ਆਈ, ਕਿਉਂਕਿ ਸਾਡੀ ਕੱਟੀ ਦਾ ਕਾਰਨ ਕੀ ਸੀ ਕਿਸੇ ਨੰਬਰ ਤੇ ਨਾ ਆਉਣ ਦਾ, ਕਿ ਸਾਡੀ ਫਰਮਾਇਸ਼ ਹੈ ਨਹੀਂ ਤੀ। ਨਾ BSA ਫਰਮਾਇਸ਼ ਅੱਜ ਲਾਵੇ ਨਾ ਕੱਲ੍ਹ ਨੂੰ ਲਾਵੇ, ਜਿਹਦਾ ਹੱਕ ਬਣਦਾ ਉਹ ਲੈ ਕੇ ਜਾਵੇ। ਤੇ ਕੱਟੀ ਦੀ ਉਮਰ ਦੋਸਤੋ ਹਲੇ ਵੀ, ਅੱਜ ਕਿੰਨੀ ਤਰੀਕ ਆ ਪ੍ਰੇਮ?
ਅੱਜ 5 ਤਰੀਕ ਹੈ, 6 ਤਰੀਕ ਹੈ।
6 ਤਰੀਕ ਆ, 22 ਤਰੀਕ ਨੂੰ 2 ਮਹੀਨਿਆਂ ਦੀ ਹੋਣਾ ਇਹਨੇ, ਠੀਕ ਆ। ਤੇ ਕਿੰਨੀ ਕੁ ਉਮਰ ਆ ਕੱਟੀ ਦੀ, ਇਹ ਦੇਖ ਲੈ ਤੂੰ।
ਆਪਣੀ ਉਮਰ 2 ਮਹੀਨਿਆਂ ਦੇ ਕੱਟਾ ਦੀ ਜਿਹੜਾ ਵੀ।
ਹਾਂ, ਤੇ ਬਾਈ ਕਹਿੰਦਾ ਭੀਸ਼ਮੇ ਦਾ ਕੱਟਾ ਸੀ ਆਪਣੇ ਕੋਲੇ 2 ਮਹੀਨਿਆਂ ਦਾ, ਉਹ ਕਿੰਨਵੇਂ ਨੰਬਰ ਤੇ ਆਇਆ?
ਦੂਏ ਨੰਬਰ ਤੇ ਆਇਆ ਜੀ।
ਦੂਜੇ ਨੰਬਰ ਤੇ ਆਇਆ ਜੀ। ਤੇ ਬਾਕੀ ਇਹ ਖੜਾ ਆਪਣੇ ਕੋਲੇ SM 223 ਵਾਲਾ ਕੱਟਾ। ਇਹ ਦੋਸਤੋ ਦੇਵਾਂਗੇ ਜਿੱਦੇ ਮੱਝ ਨੇ ਦੁੱਧੋਂ ਹਟ ਗਈ, ਓਨਾ ਚਿਰ ਨਹੀਂ ਦੇਣਾ ਕਿਸੇ ਨੂੰ, ਕਿਉਂਕਿ ਦੁੱਧ ਇਹ ਤੇ ਹੀ ਮਿਲਦੀ ਆ ਮੱਝ ਆਪਣੀ। ਤੇ ਟੈਸਟੀਕਲ ਵੀ ਅੱਗੇ ਨਾਲੋਂ ਕੁਛ ਸਿੱਧੇ ਕਰਦਾ ਜਾਂਦਾ ਤੇ ਕੱਦ ਵੱਡੇ ਦਾ ਬਹੁਤ ਆ। ਤੇ ਪਰਲੇ ਪਾਸੇ ਵਾਲੀ ਝੋਟੀ ਦੋ ਦੰਦ ਆ ਆਪਣੀ, ਸੂਣ ਵਾਲੀ ਆ ਗਈ ਮੂਹਰੇ, ਠੀਕ ਹੈ ਨਾ। ਤੇ ਆਹ ਬੈਠੀ ਆ ਗੋਪੀ ਵਨ ਦੀ ਖੁੱਲ੍ਹੇ ਸਿੰਗਾਂ ਵਾਲੀ ਖੀਰੀ ਕੱਟੀ। ਉੱਠ ਜਾ ਓਏ, ਉੱਠ। ਬਾਕੀ ਤੁਹਾਨੂੰ ਦੋਸਤੋ ਝੋਟਿਆਂ ਵਾਲਿਆਂ ਦੇ ਘਰੇ ਝੋਟੀਆਂ ਬਥੇਰੀਆਂ ਮਿਲ ਜਾਣਗੀਆਂ। ਸੱਚ ਉਹ ਝੋਟੇ ਬਥੇਰੇ ਮਿਲ ਜਾਣਗੇ, ਝੋਟੀ ਨਹੀਂ ਕੋਈ ਪੱਟੂ, ਆਪਦੇ ਝੋਟੇ ਦਾ ਟੀਕਾ ਹੀ ਨਹੀਂ ਘਰੇ ਲਾਉਂਦੇ। ਜੇ ਮੰਨ ਲਾ ਉਹਨਾਂ ਦੇ ਝੋਟਿਆਂ ਤੋਂ ਉਹਨਾਂ ਨੂੰ ਉਮੀਦ ਹੋਵੇ ਵੀ ਸਾਡੇ ਝੋਟੇ ਦੀਆਂ ਕੱਟੀਆਂ ਦੁੱਧ ਕੱਢਣਗੀਆਂ ਤਾਂ ਘਰੇ ਟੀਕਾ ਜ਼ਰੂਰ ਲਾਉਣ, ਪਰ ਘਰੇ ਉਹਨਾਂ ਦੇ ਆਪਦੇ ਝੋਟੇ ਦੀ ਕੋਈ ਬੱਚਾ ਨਹੀਂ ਹੁੰਦਾ ਜ਼ਿਆਦਾਤਰ। ਕੁਛ ਕੁ ਪਰਸੈਂਟ ਭਰਾਵਾਂ ਦੇ ਹੋਊਗਾ, ਪੰਜ ਚਾਰ ਦੇ, ਬਾਕੀ ਦੇ ਜ਼ਿਆਦਾਤਰ ਤਾਂ ਲੋਕਾਂ ਦੇ ਹੀ ਟੀਕੇ ਲਾਉਂਦੇ ਆ ਝੋਟਿਆਂ ਦੇ ਰੱਖ ਕੇ। ਠੀਕ ਆ, ਇਹ ਖੜੀ ਆ ਆਪਣੀ ਖੁੱਲ੍ਹੇ ਸਿੰਗਾਂ ਵਾਲੀ ਝੋਟੀ ਜਿਹੜੀ ਹੁਣ ਕੁੰਡੇ ਕਰ ਗਈ ਬਿਲਕੁਲ। ਤੇ ਪਿੱਠ ਪੁੜੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਬਾਈ Pritpal ਆਇਆ ਸੀ, ਕਹਿੰਦਾ ਜੀ ਤੁਸੀਂ ਵੀਡੀਓ ਬਣਾ ਦਿਓ, ਮੈਂ ਆਪਦੇ ਪੇਜ ਤੇ ਪਾਉਣੀ ਆ। ਲੈ ਥੋੜ੍ਹੀ ਜਿਹੀ ਹੁਣ ਤੂੰ ਵੀ ਬਣਾ ਲਾ, ਫੜੀ ਕਰਾਂ, ਬੋਲੀ ਤਾਂ ਮੈਂ ਹੀ ਜਾਊਂਗਾ, ਬਣਾ ਤੂੰ ਲੈ। ਤੇ ਆਹ ਰਿਜ਼ਲਟ ਆ ਦੋਸਤੋ ਜਿਹੜੇ ਆਪਾਂ ਨੂੰ ਮਿਲ ਰਹੇ ਆ, ਠੀਕ ਹੈ ਨਾ। ਇਹਨਾਂ ਰਿਜ਼ਲਟਾਂ ਤੋਂ ਦੇਖੋ ਉਮੀਦ ਤੀ ਆਪਾਂ ਜਿੰਨੇ ਕੁ ਬੁੱਲ ਵਰਤੇ ਆ ਵੱਖਰੇ ਹੀ ਆਏ ਆ। ਆਹ ਕੱਟੀ ਨੇ ਇੱਕ ਵੱਖਰੀ ਤਰ੍ਹਾਂ ਦੇ ਰਿਜ਼ਲਟ ਦੇਣੇ ਆ, ਇੱਕ ਵੱਖਰੀ ਤਰ੍ਹਾਂ ਦੀ ਕੱਟੀ ਬਣੂਗੀ, ਰਤਨ ਬੁੱਲ ਦੀ ਆ ਬਾਈ ਦਵਿੰਦਰ ਵਾਲੇ ਦੀ, ਠੀਕ ਹੈ ਨਾ। ਪੈਰਾਂ ਦੀ ਬਣਤਰ, ਬਾਡੀ ਦੀ ਬਣਤਰ ਦੇਖ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ। ਇਹਦੇ ਵਿੱਚ ਚਾਰ ਬੁੱਲ ਨੇਗੇ, ਜਿਨ੍ਹਾਂ ਦੇ ਵਿੱਚ ਗੋਪੀ 1, ਗੋਪੀ 2, ਸਮਰਾਟ ਥੇ ਮੁਕੇਰੀਆਂ ਤੇ ਕ੍ਰਾਂਤੀ ਮੱਝ, ਠੀਕ ਹੈ ਨਾ। ਇੱਕ ਹੋਰ ਮੱਝ ਜਿਹੜੀ ਵਾਧੂ ਚ ਹੀ ਆ ਕਿਸੇ ਪਾਸੇ, ਉਹਦਾ ਕੋਈ ਨਾਂ ਤੇ ਇਹ ਨਹੀਂ ਪਤਾ। ਜਾਣੀ ਇਹਨੇ ਇੱਕ ਵੱਖਰੀ ਤਰ੍ਹਾਂ ਦਾ ਮੁਕਾਮ ਪੈਦਾ ਕਰਨਾ। ਚਾਰੇ ਬੁੱਲਾਂ ਤੋਂ ਦੇਖਾਂਗੇ ਮਿਲ ਕੇ ਕੀ ਰਿਜ਼ਲਟ ਆਉਂਦਾ, ਠੀਕ ਹੈ ਨਾ। ਬਾਕੀ ਵੀਰੋ ਗੋਪੀ ਵਨ ਦੀ AI ਕਰਾਓ, ਗੋਪੀ ਵਨ ਦੀ ਗੰਗੋਤਰੀ ਨੇ ਫੋਰਡ ਜਿੱਤਿਆ, ਠੀਕ ਹੈ ਨਾ। ਤੇ DNA ਦੀ ਜੇ ਭਰਾ ਗੱਲ ਕਰਦੇ ਆ, ਜਦੋਂ ਮਰਜ਼ੀ ਭਰਾ ਲੈਣ, ਆਪਾਂ ਭਰਾ ਕੇ ਆਪਦਾ ਕੰਮ ਨਿਬੇੜ ਚੁੱਕੇ ਹਾਂ, ਠੀਕ ਹੈ ਨਾ। ਤੇ ਇਧਰੋਂ ਮਿਲਕ ਮਸ਼ੀਨ ਆ, ਇਹਦਾ ਵੀ DNA ਹੋ ਚੁੱਕਿਆ ਹੈਗਾ, ਠੀਕ ਹੈ ਨਾ। ਤੇ ਇਹਦੀ ਚਵਾਈ ਵੀ ਆਉਣ ਵਾਲੇ ਟਾਈਮ 'ਚ ਕਰਾਵਾਂਗੇ, ਬਾਈ ਕਮਲਜੀਤ ਸਿੰਘ ਗਿੱਲ ਕੋਲੇ ਜਾਊਗੀ। ਇੱਕ ਗੱਲ ਹੋਰ ਦੋਸਤੋ, ਜਿਹੜੀ ਬਾਈ ਕਮਲਜੀਤ ਗਿੱਲ ਦੀ ਮੱਝ ਦੀ ਸਾਰੀਆਂ ਚਵਾਈਆਂ 'ਚ ਇੱਕੋ ਜਿਹਾ ਦੁੱਧ ਕੱਢਿਆ ਸਟਾਰਟ ਤੋਂ ਲੈ ਕੇ ਐਂਡ ਤੱਕ, ਤੇ ਜਿਨ੍ਹਾਂ ਦਾ ਕੁਛ ਨਾ ਕੁਛ ਲੱਗੇ ਦੀ ਸ਼ੱਕ ਤੀ, ਉਹ 14 ਕਿਲੋ ਤੋਂ ਆ ਕੇ 7 ਕਿਲੋ ਤੇ ਡਿੱਗੀਆਂ ਨੇ। ਹੁਣ ਅੰਦਾਜ਼ੇ ਤੁਸੀਂ ਆਪ ਹੀ ਲਾ ਲਿਓ ਵੀ 14 ਤੋਂ 7 ਤੇ ਆਉਣ ਵਾਲੀ ਸਹੀ ਆ ਜਾਂ 12 12 12 12 12 ਕਰਨ ਵਾਲੀ ਸਹੀ ਆ।
ਨਾਲੇ ਇੱਕ ਆਮ ਬੰਦਾ ਨਾ ਜੀ ਉਹ।
ਹਾਂਜੀ, ਨਾਲੇ ਇੱਕ ਆਮ ਬੰਦਾ, ਆਮ ਫਾਰਮਰ ਆ, ਖੁਰਾਕ ਦੇ ਜ਼ੋਰ ਤੇ ਦੁੱਧ ਕਢਾਉਂਦਾ, ਖੁਰਾਕ ਕੋਈ ਜਿੰਨੀ ਮਰਜ਼ੀ ਪਾ ਲੇ। ਬਾਕੀ ਮੇਰਾ ਮੋਬਾਈਲ ਨੰਬਰ ਆ 9876096468। ਦੱਬ ਕੇ ਸ਼ੇਅਰ ਕਰ ਦਿਓ। ਬਾਈ Pritpal singh, ਬੋਲੀਂ ਵੀਰੇ, ਆਪਦਾ ਨੰਬਰ ਕਿੰਨਾ ਤੇਰਾ?
98799 00550 ਜੀ।
98799 00550।
ਹਾਂਜੀ।
ਇਹ ਨੰਬਰ ਆ ਬਾਈ ਦਾ, ਇਹਦੇ ਤੋਂ ਤੁਸੀਂ AI ਵੀ ਕਰਵਾ ਸਕਦੇ ਹੋ, ਸੀਮਨ ਵੀ ਲਵਾ ਸਕਦੇ ਹੋ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ, ਦੱਬ ਕੇ ਸ਼ੇਅਰ ਕਰ ਦਿਓ ਕਰਾਂ ਵੀਡੀਓ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।